ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ।
ਦਰਸ਼ਕੋ, ਅੱਜ ਇਸ ਵੇਲੇ ਮੈਂ ਖੜਾ ਹਾਂ Gurudwara Sri Guru Nanak Dev Ji Chand Nagar Jammu ਵਿਖੇ। ਮੈਂ ਇੱਥੇ ਇਸ ਕਰਕੇ ਆਇਆ ਹਾਂ ਕਿ ਇੱਕ ਪੰਕਤੀ ਬੜੀ ਪਿਆਰੀ ਹੈ, ਬੇਸ਼ੱਕ ਉਹ ਆਤਮਿਕਤਾ ਨੂੰ ਲੈ ਕੇ ਹੈ, ਮਗਰ ਉਸ ਪੰਕਤੀ ਨੂੰ ਅਗਰ ਅਸੀਂ ਦੇਖੀਏ ਕਿ ਦੀਵਾ ਬਲੇ ਹਨੇਰਾ ਜਾਏ, ਦੀਵਾ ਬਲਦਾ ਤੇ ਹਨੇਰਾ ਦੂਰ ਹੋ ਜਾਂਦਾ ਹੈ। ਪਰ ਅੱਜ ਜੋ ਮੈਂ ਚੀਜ਼ ਤੁਹਾਨੂੰ ਜੰਮੂ ਦੇ ਵਿੱਚ Gurudwara Sri Guru Nanak Dev Ji Chand Nagar ਦੇ ਵਿੱਚ ਆ ਕੇ ਦਿਖਾਉਣ ਜਾ ਰਿਹਾ ਹਾਂ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਇੱਕ ਨਵਾਂ ਰੂਪ ਜਿਹੜਾ ਹੈ ਇਸ ਗੁਰਦੁਆਰਾ ਸਾਹਿਬ ਨੂੰ ਦਿੱਤਾ ਗਿਆ ਹੈ। ਬਹੁਤ ਹੀ ਪਿਆਰੀ ਲਾਈਟਨਿੰਗ ਜਿਹੜੀ ਇਹ ਕਰਵਾਈ ਗਈ ਹੈ। ਇਹ ਲਾਈਟਨਿੰਗ ਸਾਰੀ ਦੀ ਸਾਰੀ ਲਾਈਟਨਿੰਗ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਜਿਹੜਾ ਹੈ ਉਹ ਆਉਂਦੀ ਸੀ। ਔਰ ਹੁਣ ਤੁਹਾਨੂੰ ਦਿਖਾਵਾਂਗਾ ਸਾਹਮਣੇ ਜੋ ਤੁਸੀਂ ਨਜ਼ਾਰਾ ਦੇਖ ਰਹੇ ਹੋ, ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਲਾਈਟਨਿੰਗ ਹੋਈ ਹੈ, ਅਸੀਂ ਚਾਹਾਂਗੇ ਕਿ ਬਿਲਕੁਲ ਨੇੜੇ ਜਾ ਕੇ ਅਸੀਂ ਦਿਖਾਈਏ। ਇਹ ਲਾਈਟਨਿੰਗ ਜੰਮੂ ਦੇ ਵਿੱਚ ਪਹਿਲਾ ਐਸੇ ਗੁਰਦੁਆਰਾ ਸਾਹਿਬ ਹਨ ਜਿਨ੍ਹਾਂ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਹੈ ਉਹ ਲਾਈਟਨਿੰਗ ਕੀਤੀ ਗਈ। ਔਰ ਲਾਈਟਨਿੰਗ ਇਤਨੀ ਜ਼ਬਰਦਸਤ ਹੈ ਕਿ ਇੱਕ ਇੱਕ ਖੰਡਾ ਤੁਸੀਂ ਦੇਖ ਰਹੇ ਹੋ ਜੋ ਗਲਿਆਰੇ ਦੇ ਵਿੱਚ, ਉੱਪਰ ਵਾਲਿਆਂ ਗਲਿਆਰਿਆਂ ਦੇ ਵਿੱਚ ਬਣਿਆ ਹੋਇਆ ਹੈ, ਉਹ ਚਮਕ ਰਿਹਾ ਹੈ ਔਰ ਗੁਰਦੁਆਰਾ ਸਾਹਿਬ ਦੀ ਜਿਹੜੀ ਸੋਭਾ ਹੈ ਉਹ ਹੋਰ ਵੱਧ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹ ਜੋ ਲਾਈਟਸ ਨੇ ਸਵਾ ਕਰੋੜ ਰੁਪਏ ਦਾ ਲਗਭਗ ਜਿਹੜਾ ਹੈ ਸਰਕਾਰ ਵੱਲੋਂ ਇਹ ਸੈਂਕਸ਼ਨ ਹੋਇਆ ਔਰ ਇੱਕ ਇੱਕ ਲਾਈਟ ਦੀ ਕੀਮਤ ਵੀ ਲੱਖਾਂ ਰੁਪਏ ਤੱਕ ਦੀ ਹੋ ਸਕਦੀ ਹੈ, ਜਿਵੇਂ ਕਿ ਜਿਸ ਹਿਸਾਬ ਦੇ ਨਾਲ ਅਸੀਂ ਦੇਖ ਰਹੇ ਹਾਂ। ਔਰ ਇਹ ਸਮਾਰਟ ਸਿਟੀ ਦੇ ਅੰਡਰ ਆਉਂਦਾ ਇਹ ਪ੍ਰੋਜੈਕਟ ਗੁਰਦੁਆਰਾ ਗੁਰੂ ਨਾਨਕ ਦੇਵ Chand Nagar ਨੂੰ ਮਿਲਿਆ ਹੈ ਔਰ ਜਿਸ ਦੇ ਕਾਰਨ ਇਹਦੀ ਬਿਊਟੀਫਿਕੇਸ਼ਨ ਤੁਸੀਂ ਦੇਖ ਰਹੇ ਹੋ ਕਿੰਨੀ ਵੱਧ ਚੁੱਕੀ। ਔਰ ਇਹ ਸਮਾਰਟ ਸਿਟੀ ਦੇ ਅੰਡਰ ਜਿਤਨੇ ਵੀ ਹਿਸਟੋਰੀਕਲ ਪਲੇਸਿਸ ਨੇ, ਹਿਸਟੋਰੀਕਲ ਪਲੇਸਿਸ, ਰਿਲੀਜੀਅਸ ਪਲੇਸਿਸ, ਉਹਨਾਂ ਦੇ ਲਈ ਸਪੈਸ਼ਲ ਇੱਕ ਇਹ ਪ੍ਰੋਜੈਕਟ ਜਿਹੜਾ ਸੀ ਉਹ ਬਣਿਆ ਸੀ, ਜਿਹਦੇ ਤਹਿਤ ਤੁਸੀਂ ਦੇਖ ਰਹੇ ਹੋ ਅੱਜ Gurudwara Sri Guru Nanak Dev Ji Chand Nagar ਦੇ ਵਿੱਚ ਕਿਸ ਤਰੀਕੇ ਦੀ ਲਾਈਟਨਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਪੂਰਾ ਗੁਰਦੁਆਰਾ ਲਾਈਟਸ ਦੇ ਨਾਲ ਇਤਨਾ ਸੋਹਣਾ ਚਮਕ ਰਿਹਾ ਹੈ। ਉਮੀਦ ਕਰਾਂਗੇ ਕਿ ਸੱਚੇ ਪਾਤਸ਼ਾਹ ਜਿਹੜੇ ਨੇ, ਅਕਾਲ ਪੁਰਖ ਜਿਹੜੇ ਨੇ, ਉਹ ਸਮੱਤ ਬਖਸ਼ਣ ਸਾਡੇ ਸਾਰਿਆਂ ਨੂੰ, ਤਾਂ ਕਿ ਅਸੀਂ ਇਸ ਲਾਈਟ ਦੇ ਨਾਲ ਨਾਲ ਆਪਣੇ ਅੰਦਰ ਦੇ ਚਾਨਣ ਨੂੰ ਵੀ ਜਿਹੜਾ ਹੈ ਉਹ ਵੀ ਉਜਾਗਰ ਕਰ ਸਕੀਏ ਔਰ ਉਹ ਜਿਹੜਾ ਚਾਨਣ ਹੈ ਉਸ ਚਾਨਣ ਦੇ ਨਾਲ ਚਲਦੇ ਚਲਦੇ ਇਹ ਚਾਨਣ ਜਿਹੜਾ ਹੈ ਉਹ ਵੀ ਅਸੀਂ ਦੁਨੀਆ ਨੂੰ ਦਿਖਾ ਸਕੀਏ। ਗੁਰਦੁਆਰਾ ਸਾਹਿਬ ਦੀ ਜਿਹੜੀ ਬਿਊਟੀਫਿਕੇਸ਼ਨ ਕੀਤੀ ਗਈ ਹੈ, ਅੰਡਰ ਸਮਾਰਟ ਸਿਟੀ ਪ੍ਰੋਜੈਕਟ ਉਹ ਇੱਕ ਬਹੁਤ ਅੱਛੀ ਬਿਊਟੀਫਿਕੇਸ਼ਨ ਜਿਹੜੀ ਹੈ ਉਹ ਅ, ਕੀਤੀ ਗਈ ਹੈ। ਸਾਡੇ ਨਾਲ ਅ, ਸਰਦਾਰ ਬਲਵਿੰਦਰ ਸਿੰਘ ਜੀ, ਮੀਤ ਪ੍ਰਧਾਨ D G P C Jammu, ਜੁੜੇ ਹੋਏ ਨੇ। ਅਸੀਂ ਇਹਨਾਂ ਦੇ ਨਾਲ ਅ, ਗੱਲਬਾਤ ਕਰਾਂਗੇ ਔਰ ਜਾਣਾਂਗੇ, ਕਿਉਂਕਿ ਇਸ ਸਾਰੇ ਪ੍ਰੋਜੈਕਟ ਦਾ ਅ, ਜੋ ਵੀ ਕੰਮ ਸੀ, from the very first day beginning ਤੋਂ ਲੈ ਕੇ ਇਸ ਵੇਲੇ ਤੱਕ ਜਿਹੜਾ ਇਹ ਪ੍ਰੋਜੈਕਟ ਹੈ ਉਹ ਇਸ ਤਰ੍ਹਾਂ ਨੇਪਰੇ ਚੜਿਆ, ਉਹ ਸਰਦਾਰ ਬਲਵਿੰਦਰ ਸਿੰਘ ਜੀ ਦੀ ਹੀ ਅਸੀਂ ਕਹਿ ਸਕਦੇ ਹਾਂ ਕਿ ਦੇਣ ਹੈ। ਅ, ਵੀਰ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਨੇ ਕਿ ਨੋ ਕਮੈਂਟਸ, ਇਸ ਤੋਂ ਬਾਅਦ ਕੁਝ ਨਹੀਂ ਕਹਿ ਸਕਦੇ।
ਜੀ ਜੀ
ਬਿਊਟੀਫਿਕੇਸ਼ਨ ਜਿਹੜੀ ਹੈ ਅੱਜ ਗੁਰਦੁਆਰਾ ਸਾਹਿਬ ਨੂੰ, ਜਿਸ ਤਰ੍ਹਾਂ ਅਸੀਂ ਇੱਕ ਕਹਿ ਸਕਦੇ ਹਾਂ ਕਿ ਚਾਰ ਚੰਨ ਲੱਗ ਗਏ ਨੇ ਬਿਲਡਿੰਗ ਨੂੰ, ਠੀਕ ਹੈ। ਉਮੀਦ ਕਰਾਂਗੇ ਕਿ ਸਾਡੇ ਅੰਦਰ ਦਾ ਉਜਿਆਰਾ ਵੀ ਇਸੇ ਤਰ੍ਹਾਂ ਹੀ ਅ, ਪ੍ਰਫੁੱਲਤ ਹੋਵੇ ਔਰ ਅਸੀਂ ਸਾਰੇ ਜਿਹੜੇ ਨੇ ਰਲ ਮਿਲ ਕੇ ਇਸ ਤਰ੍ਹਾਂ ਦੇ ਕੰਮ ਕਰੀਏ ਔਰ ਹੋਰ ਵੀ ਪ੍ਰਚਾਰ ਪ੍ਰਸਾਰ ਦੇ ਕੰਮਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਚਲਾਈਏ।
ਬਿਲਕੁਲ ਪ੍ਰਫੁੱਲਤ ਹੋਵੇ।
ਪਰ ਜੇ ਇਸ ਲਾਈਟਨਿੰਗ ਦੀ ਗੱਲ ਕੀਤੀ ਜਾਏ, ਦੇਖਣ ਦੇ ਵਿੱਚ ਤਾਂ ਇਹ ਬਹੁਤ ਮਹਿੰਗੀਆਂ ਲਾਈਟਾਂ ਲੱਗ ਰਹੀਆਂ ਨੇ, ਕਿਉਂਕਿ ਆਮ ਤੌਰ ਤੇ ਮੈਂ ਜੰਮੂ ਦੇ ਵਿੱਚ ਬਹੁਤ ਘੁੰਮਿਆ, ਕਿਸੇ ਵੀ ਜਗ੍ਹਾ 'ਚ ਇਸ ਤਰ੍ਹਾਂ ਦੀ ਲਾਈਟਸ ਮੈਂ ਦੇਖੀਆਂ ਨਹੀਂ ਨੇ। ਇਹ ਕਿਸ ਤਰੀਕੇ ਦੇ ਨਾਲ ਇਹ ਸਾਰਾ ਪ੍ਰੋਜੈਕਟ ਤੁਹਾਨੂੰ ਸੈਂਕਸ਼ਨ ਹੋਇਆ ਤੇ ਕੀ ਸਾਰਾ ਪ੍ਰੋਸੀਜਰ ਰਿਹਾ ਇਹਦਾ?
ਵੀਰ ਜੀ, ਮੈਂ ਕਹਾਂਗਾ ਇਨੀਸ਼ੀਏਟਿਵ ਤਾਂ ਭਾਵੇਂ ਚਲੋ ਮੈਂ ਲਿਆ, ਲੇਕਿਨ ਸਾਨੂੰ ਮਾਰਲ ਸਪੋਰਟ ਆਪਣੇ ਮੈਂਬਰਾਂ ਦੀ ਰਹਿੰਦੀ ਹੈ।
ਜੀ ਬਿਲਕੁਲ।
ਇਨੀਸ਼ੀਏਟਿਵ ਜਿੱਥੇ ਜਿੱਥੇ ਜਿੱਦੀ ਕੋਈ ਵਾਕਫੀ ਬਣਦੀ ਹੈ, ਉੱਥੇ ਉਹ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਲੇਕਿਨ ਸਪੋਰਟ ਸਾਡੇ ਸਾਰਿਆਂ ਦੀ ਰਹਿੰਦੀ ਹੈ, ਮਾਰਲ ਸਪੋਰਟ ਰਹਿੰਦੀ ਹੈ।
ਹੂੰ ਹੂੰ ਬਿਲਕੁਲ
ਐਜ਼ ਐਨ ਐਕਟਿਵਿਸਟ ਹੋਣ ਦੇ ਨਾਤੇ ਮੈਨੂੰ ਸਮਾਰਟ ਸਿਟੀ ਦੀ ਇੱਕ ਇੱਕ ਚੀਜ਼ ਪਤਾ ਸੀ, ਇੱਕ ਇੱਕ ਅੱਛਾਈ ਵੀ ਪਤਾ ਸੀ ਤੇ ਇੱਕ ਇੱਕ ਕਮਜ਼ੋਰੀ ਵੀ ਪਤਾ ਸੀ।
ਹੂੰ ਬਿਲਕੁਲ ਹੂੰ
ਸੋ ਜਿੱਲੇ ਮੈਂ ਅੱਜ ਤੋਂ ਕੋਈ ਸਵਾ ਦੋ ਸਾਲ ਪਹਿਲੇ ਇੱਕ ਐਪਲੀਕੇਸ਼ਨ ਦਿੱਤੀ ਸੀ ਸੀਓ ਸਮਾਰਟ ਸਿਟੀ ਨੂੰ, ਭਈ ਤੁਸੀਂ ਰਿਲੀਜੀਅਸ ਪਲੇਸਿਸ ਤੇ ਵੀ ਕੁਝ ਕੰਮ ਕਰ ਰਹੇ ਹੋ, ਉਹਦੀ ਡੈਕੋਰੇਸ਼ਨ ਵਾਸਤੇ, ਉਹਦੀ ਸਜਾਵਟ ਵਾਸਤੇ, ਉਹਨੂੰ ਤਾਂ ਉਹਦੇ ਵਾਸਤੇ, ਬਿਊਟੀਫਿਕੇਸ਼ਨ ਵਾਸਤੇ, ਅਗਰ ਬਾਕੀ ਜਗ੍ਹਾ ਕਰੋਗੇ ਤੇ ਸਾਡੇ ਵਾਸਤੇ ਵੀ ਜ਼ਰੂਰ ਸੈਂਕਸ਼ਨ ਕਰਿਓ, ਅਗਰ ਬਾਕੀ ਜਗ੍ਹਾ ਨਹੀਂ ਕਰਨਾ ਤੇ ਸਾਡਾ ਵੀ ਨਾ ਕਰਿਓ, ਲੇਕਿਨ ਅਗਰ ਬਾਕੀ ਵਾਲਾ ਕਰੋਗੇ ਜ਼ਰੂਰ ਕਰਿਓ।
ਹੂੰ ਹੂੰ ਜੀ, ਫਿਰ ਰਹਿਣ ਦਿਓ।
ਤੇ ਫਿਰ ਉਹਨਾਂ ਨੇ ਕਿਹਾ ਠੀਕ ਆ, ਤੁਸੀਂ ਐਪਲੀਕੇਸ਼ਨ ਦੇ ਦਿਓ। ਐਪਲੀਕੇਸ਼ਨ ਮੈਂ ਸੀਓ ਸਮਾਰਟ ਸਿਟੀ ਦਾ ਨਾਂ ਦਿੱਤੀ ਸੀ।
ਹੂੰ ਹੂੰ
ਉਹਦੇ ਬਾਅਦ ਫਿਰ ਪ੍ਰੋਜੈਕਟ ਜੇ ਸੈਂਕਸ਼ਨ ਹੋਏ, ਫਿਰ ਉਹਨਾਂ ਨੇ ਸਾਨੂੰ ਚਾਇਸ ਦਿੱਤੀ ਵੀ ਤੁਸੀਂ ਕਿਸ ਕਿਸਮ ਦੀਆਂ ਲਾਈਟਸ ਚਾਹੁੰਦੇ ਹੋ।
ਓਕੇ
ਉਹਨਾਂ ਨੇ ਬੁਲਾਇਆ ਇੱਕ ਮੈਨੂੰ ਆਫਿਸ ਵਿੱਚ, ਉਹਨਾਂ ਪਾਵਰ ਪੁਆਇੰਟ ਵੀ ਸਾਹਮਣੇ ਦੱਸੇ, ਉਹਦੇ ਬੜੀ ਕਲਰਫੁਲ ਸਨ ਦੂਸਰੀਆਂ ਸਨ, ਕੋਈ ਗ੍ਰੀਨ, ਔਰੇਂਜ, ਪਿੰਕ ਇਹ।
ਓਕੇ ਓਕੇ
ਪਰ ਮੈਨੂੰ ਗੁਰੂ ਘਰ ਦੇ ਵਾਸਤੇ ਉਹ ਚੀਜ਼ਾਂ ਮੈਨੂੰ ਸੂਟ ਨਹੀਂ ਕੀਤੀਆਂ।
ਹੂੰ
ਪਰ ਮੇਰਾ ਮਨ ਲੱਗਿਆ ਨਾ ਕਿ ਕੋਈ ਬੜੇ ਪੀਸਫੁਲ ਜਿਹਾ ਇੱਕ ਮਾਹੌਲ ਹੋਣਾ ਚਾਹੀਦਾ ਇੱਥੇ, ਜਿੱਥੇ ਮਨ ਨੂੰ ਸ਼ਾਂਤੀ ਮਿਲੇ, ਭੜਕਾਊ ਲਾਈਟਾਂ ਨਾ ਹੋਣ।
ਬਿਲਕੁਲ, ਸ਼ਾਂਤੀ ਮਿਲੇ। ਹੂੰ ਬਿਲਕੁਲ।
ਸੋ ਮੈਂ ਦੋ ਕੰਪੈਰੀਜ਼ਨ ਦਿੱਤਾ ਸਨ, ਅੰਦਰ ਦਰਬਾਰ ਹਾਲ ਨੂੰ ਅਸੀਂ ਬਾਹਰ ਉਹਨੂੰ ਲਾਈਟ ਕਲਰ ਕਰ ਦਿਓ ਵਾਈਟ ਪਿਓਰ, ਤੇ ਬਾਹਰ ਇੱਥੇ ਵਾਰਮ ਲਾਈਟਾਂ ਕਰ ਦਿਓ, ਕਿਉਂਕਿ ਦੋਨਾਂ ਨੂੰ ਥੋੜਾ ਡਿਫਰੈਂਸ਼ੀਏਟ ਪਤਾ ਲੱਗੇ ਭਈ ਇਹ ਸਾਡੇ ਦਰਸ਼ਨੀ ਡਿਊਟੀ ਹੈ ਤੇ ਅੰਦਰ ਅਗਰ ਦੋਨਾਂ ਨੂੰ ਇੱਕੋ ਜਿਹਾ ਅਸੀਂ ਕਰ ਦਿੱਤਾ ਫਿਰ ਉਹ ਕੰਪੈਰੀਜ਼ਨ ਨਹੀਂ ਬਣਦਾ।
ਹੂੰ ਹੂੰ ਬਹੁਤ ਅੱਛਾ, ਬਹੁਤ ਬਿਲਕੁਲ ਬਿਲਕੁਲ ਬਿਲਕੁਲ। ਫਿਰ ਉਹ ਨਹੀਂ ਬਣਦੀ ਜੀ।
ਇਹ ਬਾਹਰ ਤੁਸੀਂ ਦੇਖ ਰਹੇ ਹੋ ਸਾਰੀ ਵਾਰਮ ਲਾਈਟਾਂ ਤੇ ਅੰਦਰ ਤੁਹਾਨੂੰ ਪਿਓਰ ਵਾਈਟ ਲਾਈਟ ਲੱਭਦੀ ਹੈ। ਵੀ ਜੀ ਇਹ ਕੋਈ ਸਵਾ ਕਰੋੜ ਦਾ ਪ੍ਰੋਜੈਕਟ ਹੈ।
ਬਾਪ
ਇਸ ਪ੍ਰੋਜੈਕਟ ਨੂੰ ਸੈਂਕਸ਼ਨ ਹੋਇਆ ਕੋਈ ਸਵਾ ਦੋ ਸਾਲ ਪਹਿਲੇ ਅਪਲਾਈ ਕੀਤਾ ਸੀ, ਸੈਂਕਸ਼ਨ ਹੋਇਆ ਕੋਈ ਸਾਲ ਤੋਂ ਉੱਪਰ ਹੋ ਗਿਆ।
ਜੀ ਜੀ ਅੱਛਾ,
ਔਰ ਮੈਂ ਸੰਗਤ ਨੂੰ ਇਹ ਵੀ ਦੱਸ ਦਿਆਂ, ਕਿਉਂਕਿ ਬਾਕੀ ਜਗ੍ਹਾ ਤੁਸੀਂ ਕਈ ਜਗ੍ਹਾ ਪੁਲ ਤੋਂ ਉੱਪਰ ਲਾਈਟਾਂ ਦੇਖੀਆਂ ਹੋਣਗੀਆਂ, ਉਹ ਤਿਰੰਗੇ ਝੰਡੇ ਦੀਆਂ ਬਣੀਆਂ, ਲੇਕਿਨ ਚੱਲੀਆਂ ਨਹੀਂ, ਉਹ ਚਾਈਨੀਜ਼ ਉਹ ਚਾਈਨੀਜ਼ ਲਾਈਟਾਂ ਸਨ।
ਬਿਲਕੁਲ ਬਿਲਕੁਲ, ਦੇਖਿਆ ਨਹੀਂ ਚੱਲੀ, ਉਹ ਬੰਦ ਹੋ ਗਈਆਂ। ਓਕੇ, ਹਾਂ
ਇਹਨਾਂ ਨੂੰ ਪਹਿਲੇ ਹੀ ਮੈਂ ਕਿਹਾ ਸੀ ਇਹਨਾਂ ਲਗਾਓ ਤੇ ਗੁਰੂ ਘਰ ਦਾ ਮਜ਼ਾਕ ਬਣਨਾ ਸ਼ੁਰੂ ਹੋ ਜਾਏ, ਬਾਅਦ ਚੋਂ ਦੋ ਮਹੀਨੇ ਬਾਅਦ ਲਾਈਟਾਂ ਬੰਦ ਕਰ ਦਿਓ, ਜਦੋਂ ਲੋਕੀ ਹਾਂ ਦੇਖਣਾ ਸੀ ਆਵਣ।
ਬਿਲਕੁਲ।
ਤੇ ਇਸ ਕਰਕੇ ਫਿਰ ਇੱਕ ਕੋਰੀਅਨ ਲਾਈਟਾਂ ਬੜੀਆਂ ਬੜੀ ਬਿਹਤਰੀਨ ਲਾਈਟ ਹੈ ਔਰ ਬੜੀ ਕੀਮਤੀ ਲਾਈਟ ਹੈ।
ਓਕੇ। ਹੂੰ, ਕਿਉਂਕਿ ਅਸੀਂ ਦੇਖ ਰਹੇ ਸੀ ਕਿ ਇਹਦਾ weight ਵੀ ਬਹੁਤ ਜ਼ਿਆਦਾ ਹੈ।
ਚਲੋ ਬਹੁਤ ਜ਼ਿਆਦਾ, ਉਹ ਹਲਕੀ ਲਾਈਟ ਨਹੀਂ ਹੈ ਜਿਸ ਤਰ੍ਹਾਂ ਚਾਈਨੀਜ਼ ਲਾਈਟਾਂ ਅਸੀਂ ਕਹਿੰਦੀਆਂ, ਤੇ ਬੜੀ ਬਿਹਤਰੀਨ ਲਾਈਟ ਹੈ।
ਹੂੰ, ਹਲਕੀ ਲਾਈਟ ਨਹੀਂ ਲੱਗ ਰਹੀ। ਬਿਲਕੁਲ ਬਿਲਕੁਲ
ਔਰ ਮੈਂ ਸਮਝਦਾ ਵਾਕਈ ਅੱਜ ਮੈਨੂੰ ਵੀ ਥੋੜ੍ਹਾ ਫਖਰ ਹੋ ਰਿਹਾ ਵੀ ਜੋ ਚਾਇਸ ਰਹੀ ਮੇਰੀ ਉਹ ਬੜੀ ਠੀਕ ਰਹੀ।
ਜੀ ਜੀ। ਪਰ ਇਹ ਤੁਸੀਂ ਛੁਪੇ ਰੁਸਤਮ ਹੀ ਰਹਿੰਦੇ ਹੋ ਹਮੇਸ਼ਾ। ਆਮ ਤੁਸੀਂ ਮੇਰੇ ਖਿਆਲ 'ਚ ਸਾਰੀ ਕਮੇਟੀ ਨੂੰ ਵੀ ਨਹੀਂ ਪਤਾ ਹੋਇਆ ਹੋਣਾ ਕਿ ਕੋਈ ਐਪਲੀਕੇਸ਼ਨ ਗਈ ਦੀ ਹੈ ਜਾਂ ਨਹੀਂ ਗਈ ਦੀ।
ਦੇਖੋ ਜੀ, ਮੈਂ ਦੇਖੋ ਨਾ, ਜਿਸ ਤਰ੍ਹਾਂ ਇਹ ਸਾਡਾ ਵੀਰ ਜੀ ਧਾਰਮਿਕ ਪੱਖੋਂ ਬਹੁਤ ਹੀ ਜ਼ਿਆਦਾ ਇਹਨਾਂ ਮੁਕਾਬਲੇ ਮੈਂ ਕਿਤੇ ਨਹੀਂ ਖੜਾ ਹੋ ਸਕਦਾ, ਤੇ ਜੋ ਸਾਨੂੰ ਪਤਾ ਨਾਲੇਜ ਹੈ ਸ਼ਾਇਦ ਉੱਥੇ ਕੋਈ ਹੋਰ ਨਹੀਂ ਹੋ ਸਕਦਾ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਆਪਣੇ ਫੀਲਡ ਦੇ ਐਕਸਪਰਟਾਈਜ਼ ਹੈ।
ਆਪਣੇ ਆਪਣੇ ਫੀਲਡ ਐਕਸਰਸਾਈਜ਼ ਬਹੁਤ ਹੈ।
ਐਜ਼ ਐਨ ਐਕਟਿਵਿਸਟ ਮੈਨੂੰ ਹਰ ਡਿਪਾਰਟਮੈਂਟ ਦਾ ਸਭ ਕੁਝ ਪਤਾ, ਕਿੱਥੋਂ ਕੀ ਚੀਜ਼ ਆ ਰਹੀ ਹੈ, ਕਿਹਦੇ ਫੰਡਸ ਆ ਰਹੇ ਨੇ।
ਹੂੰ,
ਸੋ ਮੈਨੂੰ ਲੱਗਿਆ ਅਗਰ ਅਸੀਂ ਆਪਣੇ ਘਰਾਂ ਨੂੰ ਸਜਾਉਣ ਦੇ ਲਈ ਕੋਈ ਕਸਰ ਨਹੀਂ ਛੱਡਦੇ, ਅੱਛੇ ਤੋਂ ਅੱਛਾ ਆਰਕੀਟੈਕਟ ਲਗਾਉਂਦੇ ਹਾਂ, ਉਹਨੂੰ ਬਿਊਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਅਗਰ ਗੁਰੂ ਘਰ ਦੀਆਂ ਸੇਵਾਵਾਂ ਮਿਲੀਆਂ, ਸਨਮਾਨ ਗੁਰੂ ਘਰ ਨੇ ਬਖਸ਼ਿਆ, ਸੰਗਤ ਨੇ ਸੇਵਾ ਬਖਸ਼ੀ ਹੈ, ਤੇ ਕਿਉਂ ਨਾ ਆਪਣੀ ਜੋ ਸਾਡੀ ਤਾਕਤ ਅਗਰ ਗੁਰੂ ਮਹਾਰਾਜ ਨੇ ਬਖਸ਼ੀ ਹੈ ਉਹਨੂੰ ਅੱਛੇ ਤਰੀਕੇ ਨਾਲ ਕੰਸਟਰਕਟਿਵ ਨਾਲ ਲਗਾਈ ਜਾਏ।
ਗੁਰੂ ਘਰ ਨੂੰ, ਬਿਲਕੁਲ ਬਿਲਕੁਲ ਬਿਲਕੁਲ। ਹੂੰ,
ਇਹ ਸਾਨੂੰ ਫਖਰ ਰਹੇਗਾ।
ਬਹੁਤ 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 ਅੱਛਾ
ਕਮੇਟੀ ਦਾ ਸਮੇਂ ਸਾਡਾ ਥੋੜ੍ਹਾ ਹੀ ਰਹਿ ਗਿਆ, ਲੇਕਿਨ ਮੈਂ ਸਮਝਦਾ ਉਹਦੇ ਜਾਣ ਦੇ ਬਾਅਦ ਹੀ ਜਦੋਂ ਇੱਥੋਂ ਲੰਘਾਂਗੇ ਇਸ ਗੱਲ ਲਈ ਜ਼ਰੂਰ ਮਾਣ ਮਹਿਸੂਸ ਕਰਾਂਗੇ। ਚਲੋ ਅਸੀਂ ਹੋਰ ਕੋਈ ਸੰਗਤ ਦੇ ਜੋ ਭਾਵਨਾਵਾਂ ਤੇ ਜੋ ਉਹਨਾਂ ਦੀ ਉਮੀਦਾਂ ਦੇ ਖਰੇ ਨਹੀਂ ਉਤਰ ਪਾਏ ਕਿਸੇ ਕਿੰਨੀ ਵਜੂਹਾਤਾਂ ਕਰਕੇ, ਲੇਕਿਨ ਇਸ ਕੰਮ ਨੂੰ ਦੇਖ ਕੇ ਤਸੱਲੀ ਹੋਏਗੀ ਸਾਨੂੰ ਵੀ ਚਲੋ ਕੁਛ ਤੇ ਕੀਤਾ, ਜਿਹਦੇ ਕਰਕੇ ਸੰਗਤ ਜਦੋਂ ਵੀ ਨਿਕਲੇਗੀ ਦੇਖੇਗੀ ਵੀ ਕੋਈ ਤੇ ਆਇਆ ਸੀ ਜਿਸਨੇ ਕੋਈ ਕੰਮ ਕੀਤਾ। ਸੋ ਮੈਂ ਸਮਝਦਾ ਬੜੀ ਅੱਛੀ ਚੀਜ਼ ਬਣੀ। ਔਰ ਮੈਂ ਅਪੀਲ ਇਸ ਕਰਕੇ ਕਰਾਂਗਾ, ਇਹ ਦੱਸਣ ਦਾ ਇੱਕ ਮਕਸਦ ਨਹੀਂ ਆਪਣੀ ਵਡਿਆਈ ਕਰਨੀ ਨਾ, ਗੁਰੂ ਮਹਾਰਾਜ ਅੱਗੇ ਸਾਡੀ ਵਡਿਆਈ ਸੀ ਕੁਛ ਨਹੀਂ, ਅਸੀਂ ਗੁਰੂ ਘਰ ਦੇ ਸੇਵਕ ਹਾਂ।
ਜੀ ਜੀ ਜੀ।
ਮੌਕਾ ਮਿਲਿਆ ਸੰਗਤ ਨੂੰ ਦੱਸੀਏ ਕਿ ਤੁਸੀਂ ਬਾਹਰ ਜਾਂਦੇ ਹੋ, ਅਸੀਂ ਕੋਈ ਨਾ ਕੋਈ ਜਗ੍ਹਾ ਢੂੰਡਦੇ ਹਾਂ ਦਰਸ਼ਨ ਕਰਨ ਲਈ, ਕਿਹੜੀ ਜਗ੍ਹਾ ਜਾਈਏ।
ਹੂੰ,
ਅੱਜ ਦੇ ਬਾਅਦ ਇਹ ਵੀ ਜਗ੍ਹਾ ਇੱਕ ਹਿਸਟੋਰੀਕਲ ਪਲੇਸ ਤੇ ਹੈ ਹੀ ਹੈ। ਇਹ ਇਸ ਦੇ ਨਾਲ ਸ਼ਾਮ ਦੇ ਟਾਈਮ ਸਾਡਾ ਇੱਥੇ ਟੂਰਿਸਟ, ਸਾਡੇ ਵਿਜ਼ਟਰ, ਸਾਡੇ ਹੋਰ ਲੋਕੀ ਬਾਹਰ ਦੇ ਆਉਣਗੇ। ਇਹ ਤੁਸੀਂ ਦੇਖ ਰਹੇ ਹੋ, ਦੇਖੋ ਅੱਛਾ ਤੁਸੀਂ ਕੈਮਰਾ ਮਾਰੋ, ਦੇਖੋ ਕਿਤਨੇ ਲੋਕੀ
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਸਾਰੇ ਬਹੁਤ ਸਾਰੇ ਲੋਕੀ ਜਿਹੜੇ ਨੇ ਸਪੈਸ਼ਲੀ ਲਾਈਟਸ ਨੂੰ ਦੇਖਣ ਵਾਸਤੇ ਆਏ ਹੋਏ ਨੇ।
ਇਹ ਦਿਨੇ ਟਾਈਮ ਅੱਗੇ ਆਉਂਦੇ ਸਨ, ਮੱਥਾ ਟੇਕਿਆ ਚਲਾ ਗਏ।
ਹੂੰ,
ਅੱਜ ਤੁਸੀਂ ਦੇਖ ਲਓ ਇਸੇ ਉਸ ਟਾਈਮ ਦੀਆਂ ਕੋਈ ਚਾਰ ਪੰਜ ਗੱਡੀਆਂ ਆ ਗਈਆਂ। ਹੁਣ ਜਿਸ ਨੂੰ ਪਤਾ ਚੱਲੇਗਾ ਨਾ ਟੂਰਿਸਟ ਟੂਰਿਸਟ ਗੱਡੀਆਂ ਵਾਲੇ ਨੂੰ ਵੀ, ਉਹ ਵੀ ਸਪੈਸ਼ਲ ਲੈ ਕੇ ਉਹਨਾਂ ਸ਼ਾਮ ਨੂੰ ਇੱਥੇ ਆਇਆ ਕਰਨਗੇ ਲੋਕਾਂ ਟੂਰਿਸਟ ਨੂੰ, ਉਹ ਇਹ ਜਗ੍ਹਾ ਦੇਖਣ ਦੇ ਕਾਬਿਲ ਬਣੀ ਹੈ ਗੁਰੂ ਘਰ।
ਬਿਲਕੁਲ ਬਿਲਕੁਲ। ਹੂੰ ਹੂੰ, ਦੇਖਣ ਵਾਲੀ ਜਗ੍ਹਾ ਔਰ ਗੁਰੂ ਘਰ ਚ ਆ ਕੇ ਮੱਥਾ ਵੀ ਟੇਕਣਗੇ।
ਔਰ ਕਹਿਣ ਸੁਣਨ 'ਚ ਬਹੁਤ ਵੱਡਾ ਫਰਕ ਹੈ,
ਔਰ ਔਰ ਸਭ ਤੋਂ ਸਭ ਤੋਂ ਵੱਡੀ ਗੱਲ ਜੋ ਮੈਂ ਮਹਿਸੂਸ ਕੀਤੀ ਹੈ, ਉਹ ਹੈ ਕਿ ਗੁਰੂ ਘਰ ਦਾ ਬਜਟ ਦੇ ਵਿੱਚ ਵੀ ਬੜਾ ਫਰਕ ਪਏਗਾ, ਕਿਉਂਕਿ ਤੁਹਾਨੂੰ ਕੋਈ ਵੀ ਪ੍ਰੋਗਰਾਮ ਹੁੰਦਾ ਤੇ ਬਹੁਤ ਸਾਰੀ ਲਾਈਟਨਿੰਗ ਕਰਨੀ ਪੈਂਦੀ ਸੀ, ਉਹਦੇ ਵਿੱਚ ਵੀ ਸ਼ਾਇਦ ਹਜ਼ਾਰਾਂ ਰੁਪਏ ਤੁਹਾਡੇ ਜਾਂਦੇ ਸਨ।
ਲਾਈਟ ਨਹੀਂ ਕਰਨੀ ਪੈਂਦੀ ਬਿਲਕੁਲ।
ਸਾਡੇ ਨਾਲ ਸਰਦਾਰ ਸੁਰਜੀਤ ਸਿੰਘ ਜੀ ਵੀ ਜੁੜੇ ਹੋਏ ਨੇ। ਅ ਵੀਰ ਜੀ, ਸਭ ਤੋਂ ਪਹਿਲੇ ਤੇ ਸਾਨੂੰ ਇਹ ਦੱਸੋ ਕਿ ਇਹ ਲਾਈਟਸ ਦਾ ਪ੍ਰੋਜੈਕਟ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ, ਬਹੁਤ ਵਧੀਆ ਹੈ। ਅਸੀਂ ਥੋੜ੍ਹੀ ਜਿਹੀ ਅਲੱਗ ਅਲੱਗ ਹੋ ਕੇ ਗੱਲ ਕਰਾਂਗੇ, ਕਿਉਂਕਿ ਸਿਰਫ ਗੁਰਦੁਆਰਿਆਂ ਨੂੰ ਚਮਕਾ ਕੇ, ਗੁਰਦੁਆਰਿਆਂ ਦੀ ਬਿਊਟੀਫਿਕੇਸ਼ਨ ਕਰਕੇ, ਯਾਨੀ ਕਿ ਬਿਲਡਿੰਗਸ ਦੀ ਬਿਊਟੀਫਿਕੇਸ਼ਨ ਕਰਕੇ ਕਿੱਥੇ ਤੱਕ ਅਸੀਂ ਆਪਣੇ ਮਨ ਨੂੰ ਪਰਚਾ ਸਕਦੇ ਹਾਂ? ਕਿਉਂਕਿ ਤੁਸੀਂ ਗੁਰਮਤਿ ਦੇ ਨਾਲ ਜੁੜੇ ਹੁੰਦੇ ਹੋ, ਮੈਂ ਇਸ ਕਰਕੇ ਤੁਹਾਡੇ ਨਾਲ ਉਸੇ ਤਰ੍ਹਾਂ ਦੀ ਗੱਲ ਕਰਾਂਗਾ। ਇਹ ਗੱਲ ਤਾਂ ਭਾਈ ਸਾਹਿਬ ਨੇ ਕਹਿ ਦਿੱਤੀ। ਹੁਣ ਅਸੀਂ ਕਿਆ ਇਹ ਅਰਦਾਸ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇਹ ਗੁਰਦੁਆਰਾ ਜਗਮਗਾਇਆ, ਦੀਵਾ ਬਲੇ ਅੰਧੇਰਾ ਜਾਏ, ਕਿਆ ਉਸ ਦੇ ਉੱਤੇ ਅਸੀਂ ਚੱਲ ਸਕਾਂਗੇ ਜਾਂ ਚੱਲੀਏ ਤੇ ਕਿਸ ਤਰੀਕੇ ਨਾਲ ਚੱਲੀਏ ਸਾਰੇ ਰਲ ਮਿਲ ਕੇ?
ਅੰਧੇਰਾ ਜਾਏ। ਕਿ ਜੀ ਆਪਣੇ ਆਪ ਨੂੰ ਜੋ ਮਰਜ਼ੀ ਕਹਿ ਕੇ ਚੱਲੀਏ, ਅਸੀਂ ਬਹੁਤ ਕੁਝ ਕਰ ਰਹੇ ਹਾਂ, ਅਸੀਂ ਬਹੁਤ ਕੁਝ ਕੀਤਾ ਹੈ, ਪਰ ਮਾਲਕ ਦੀਆਂ ਨਜ਼ਰਾਂ ਸੁਰਖਰੂ ਵੀ ਹੋਵਾਂਗੇ।
ਜੀ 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 ਜੀ
ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ ਇੱਕ ਬ- ਬਾਹਰ ਦੀ ਰੋਸ਼ਨੀ ਹੈ, ਇੱਕ ਅੰਦਰ ਦੀ ਰੋਸ਼ਨੀ ਹੈ।
ਹੂੰ ਨਹੀਂ, ਇਹ ਵੀ ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ।
ਇਹ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਇਨਸਾਨ ਅੰਧੇਰੇ 'ਚ ਰਹਿ ਨਹੀਂ ਸਕਦਾ।
ਹੂੰ ਬਿਲਕੁਲ।
ਇਨਸਾਨ ਨੂੰ ਰਹਿਣ ਵਾਸਤੇ ਰੋਸ਼ਨੀ ਚਾਹੀਦੀ ਹੈ ਔਰ ਖੂਬਸੂਰਤੀ ਚਾਹੀਦੀ ਹੈ, ਅੱਛਾ ਮਾਹੌਲ ਚਾਹੀਦਾ ਹੈ, ਅੱਛਾ ਵਾਤਾਵਰਨ ਚਾਹੀਦਾ ਹੈ।
ਹੂੰ ਬਿਲਕੁਲ।
ਪਰ ਉਹਦੇ ਨਾਲ ਸਾਡੀ ਖੁਸ਼ਕਿਸਮਤੀ ਇਹ ਹੈ ਕਿ ਜਿਸ ਗੁਰਦੁਆਰਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦੇ ਨੇ, ਉੱਥੋਂ ਗਿਆਨ ਦੀ ਰੋਸ਼ਨੀ ਸਾਨੂੰ ਪ੍ਰਾਪਤ ਹੁੰਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ
ਔਰ ਜਿਹੜੀ ਗਿਆਨ ਦੀ ਪ੍ਰਾ- ਪ੍ਰਾਪਤੀ ਅਗਰ ਇਨਸਾਨ ਨੂੰ ਪ੍ਰਾਪਤ ਹੋ ਜਾਏ, ਫਿਰ ਉਹ ਹਮੇਸ਼ਾ ਆਪਣੇ ਆਪ ਨੂੰ ਨਿਮਾਣਾ ਹੋ ਕੇ, ਨਿਤਾਣਾ ਹੋ ਕੇ, ਛੋਟਾ ਸਮਝ ਕੇ ਸੰਸਾਰ ਵਿੱਚ ਚੱਲਦਾ ਹੈ। ਲੇਕਿਨ ਜ਼ਰੂਰ ਕਹਾਂਗੇ, ਸਾਡੇ 'ਚ ਜੋ ਇਸ ਵੇਲੇ ਸੰਸਾਰਿਕ ਦੌੜ ਹੈ, ਮੈਂ ਇਹਨਾਂ ਤੋਂ ਵੱਡਾ, ਉਹਨਾਂ ਤੋਂ ਵੱਡਾ, ਮੈਂ ਸਿਆਣਾ, ਮੈਂ ਦੂਜੇ ਤੋਂ ਬਹੁਤ ਕੁਝ ਕਰ ਰਿਹਾ।
ਹੂੰ ਬਿਲਕੁਲ।
ਇਹ ਇੱਕ ਇਨਸਾਨ ਦੀ ਐਵੇਂ ਆਪਣੀ ਕਲਪਨਾ ਹੁੰਦੀ ਹੈ ਕਿ ਮੈਂ ਬਹੁਤ ਕੁਝ ਕੀਤਾ, ਮੇਰੇ ਬਗੈਰ ਗੁਰੂ ਘਰ ਚੱਲ ਨਹੀਂ ਸਕਦਾ।
ਹੂੰ ਹੂੰ
ਇਹ ਗੁਰੂ ਘਰ ਸੰਗਤਾਂ ਦੇ ਸਹਿਯੋਗ ਨਾਲ, ਮਾਲਕ ਦੀਆਂ ਨਜ਼ਰਾਂ ਨਾਲ ਪਹਿਲੇ ਵੀ ਚੱਲ ਰਹੇ ਨੇ, ਅੱਜ ਵੀ ਚੱਲ ਰਹੇ ਨੇ, ਅੱਗੇ ਵੀ ਚੱਲਦੇ ਰਹਿਣਗੇ।
ਬਿਲਕੁਲ ਅੱਗੇ ਵੀ ਚੱਲਦੇ ਰਹਿਣਗੇ। ਬਿਲਕੁਲ।
ਲੇਕਿਨ ਗਿਆਨ ਦੀ ਰੋਸ਼ਨੀ ਅਗਰ ਗੁਰੂ ਅੱਗੇ ਸਾਰੇ ਅਰਦਾਸ ਕਰੀਏ, ਜੋ ਵੀਰ ਜੀ ਸਾਡੇ ਹਾਲਾਤ ਹਾਲਾਤ ਨੇ ਇਸ ਵੇਲੇ, ਕੋਈ ਲੁਕੇ ਛੁਪੇ ਨਹੀਂ, ਕਿਉਂਕਿ ਇੱਕ ਗੰਦਗੀ ਦੀ ਢੇਰੀ 'ਚ ਤੁਸੀਂ ਬੇਸ਼ੱਕ ਮਲਮਲ ਦਾ ਕੱਪੜਾ ਪਾ ਲਓ, ਮਖਮਲ ਦਾ ਕੱਪੜਾ ਪਾ ਲਓ, ਅੰਦਰੋਂ ਬਦਬੂ ਹੀ ਉੱਠਣੀ ਹੈ।
ਹੂੰ ਬਿਲਕੁਲ। ਹੂੰ
ਇਸ ਵਾਸਤੇ ਸਮਾਜ ਵਿੱਚ ਅਗਰ ਅੱਛਾ ਹੈ ਤਾਂ ਲੋਕਾਂ ਨੇ, ਦੁਨੀਆ ਨੇ, ਸਮਾਜ ਨੇ ਅੱਛਾ ਕਹਿਣਾ, ਤੇ ਜੇ ਮਾੜਾ ਚੱਲ ਰਿਹਾ ਹੈ, ਜਿਸ ਨੇ ਮਰਜ਼ੀ ਅਸੀਂ ਪਰਦੇ ਪਾਈਏ, ਉਸ ਹਮੇਸ਼ਾ ਜਗਜਾਰ ਹੋ ਜਾਂਦਾ ਹੈ।
ਹੂੰ
ਗੁਰਬਾਣੀ ਦਾ ਬੜਾ ਸੁੰਦਰ ਸ਼ਬਦ ਹੈ, ਅੰਦਰ ਹੋਏ ਸੋ ਨਿਕਲੇ ਨਾ ਛਪਿਆ ਛੁਪਾਇਆ।
ਨਾ ਛਪਿਆ ਛੁਪਾਇਆ,
ਬੰਦੇ ਦੇ ਅੰਦਰ ਜੋ ਕੁਝ ਹੁੰਦਾ ਨਾ, ਕਿਸੇ ਨਾ ਕਿਸੇ ਮੋੜ ਵਿੱਚੋਂ ਆ ਕੇ ਜ਼ਰੂਰ ਨਿਕਲਦਾ, ਮੈਂ ਅਸਲ ਕੀ ਹਾਂ।
ਉਹ ਨਿਕਲ ਹੀ ਜਾਂਦਾ, ਨਿਕਲਦਾ ਹੈ।
ਤਾਂ ਕੋਸ਼ਿਸ਼ ਸਾਡੀ ਸਾਰਿਆਂ ਦੀ ਇਹੋ ਹੀ ਹੋਣੀ ਚਾਹੀਦੀ ਹੈ।
ਬਿਲਕੁਲ
ਮੈਂ ਆਪਣੇ ਆਪ ਨੂੰ ਇਨਕਲੂਡ ਕਰਕੇ ਕਹਿੰਦੇ ਹਾਂ, ਬਹੁਤ ਕੁਝ ਸਾਥ ਸਾਥ ਜਦੋਂ ਆਏ ਸਭ ਮਨ ਸੀ ਕਿ ਚਾਅ ਸੀ ਕਿ ਸਮਾਜ ਵਾਸਤੇ, ਭਾਈਚਾਰੇ ਵਾਸਤੇ, ਕੌਮ ਵਾਸਤੇ ਕਰਾਂਗੇ, ਪਰ ਉਹ ਪੂਰਾ ਹੋ ਨਹੀਂ ਰਿਹਾ, ਜਿਹਦੇ ਲਈ ਸਾਨੂੰ ਖੇਦ ਹੈ।
ਜੀ ਬਿਲਕੁਲ। ਨਹੀਂ, ਹਜੇ ਬੜਾ ਟਾਈਮ ਹੈ, ਹੋ ਹੋ ਜਾਏਗਾ, ਹਜੇ ਬੜਾ ਟਾਈਮ ਹੈ।
ਨਹੀਂ
ਔਰ ਅਸੀਂ ਵੀ ਉਮੀਦ ਕਰਾਂਗੇ ਕਿ ਦੀਵਾ ਬਲੇ ਅੰਧੇਰਾ ਜਾਏ ਤੇ ਉਹ ਫਿਰ ਸਾਰਿਆਂ ਦਾ ਦੀਵਾ ਬਲੇ, ਕਿਸੇ ਇੱਕ ਦਾ ਨਹੀਂ, ਮੇਰਾ ਨਹੀਂ, ਤੁਹਾਡਾ ਨਹੀਂ, ਸਾਰਿਆਂ ਦਾ ਦੀਵਾ ਬਲੇ। ਤੇ ਅ, ਸਾਂਝ ਕਰੀਜੈ ਗੁਣੈ ਕੇਰੀ, ਛਾੜ ਅਵਗਣ ਚੱਲੀਐ।
ਛੋੜ ਔਗਣ ਚੱਲੀ,
ਅਗਰ ਅਸੀਂ ਉਸ ਅ, ਰਸਤੇ ਦੇ ਉੱਤੇ ਚੱਲਣਾ ਸ਼ੁਰੂ ਹੋ ਜਾਈਏ ਤੇ ਮੇਰੇ ਖਿਆਲ 'ਚ ਕੋਈ ਵਿਤਕਰੇ ਕਿਸੇ ਵੀ ਤਰ੍ਹਾਂ ਦੇ ਸਾਡੇ ਵਿੱਚ ਅ, ਵਾਧ ਘਾਟ ਨਹੀਂ ਰਹੇਗੀ। ਪਰ ਜਿੱਥੇ ਤੱਕ ਗੁਰਦੁਆਰਾ ਸਾਹਿਬ ਦੀ ਬਿਊਟੀਫਿਕੇਸ਼ਨ ਦੀ ਗੱਲ ਹੈ, ਉਹ ਪੂਰੀ ਕਮੇਟੀ ਨੂੰ, ਖਾਸ ਕਰਕੇ ਸਰਦਾਰ ਬਲਵਿੰਦਰ ਸਿੰਘ ਜੀ ਨੂੰ, ਇਹ ਤੁਸੀਂ ਵਧਾਈ ਦੇ ਪਾਤਰ ਹੋ।
ਕੋਈ ਸ਼ੱਕ ਨਹੀਂ ਵੀਰ ਜੀ।
ਔਰ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਸਿਰਫ ਇਹ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਉਜਿਆਰਾ ਹੋਇਆ ਹੈ, ਸਾਡੀ ਕੌਮ ਦੇ ਵਿੱਚ, ਸਾਡੇ ਆਪਸੀ ਭਾਈਚਾਰੇ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਉਜਿਆਰਾ ਹੋਵੇ, ਤਾਂ ਕਿ ਅਸੀਂ ਸਾਰੇ ਰਲ ਮਿਲ ਕੇ ਇਸ ਲਾਈਟਨਿੰਗ ਦੇ ਨਾਲ ਨਾਲ ਜੋ ਵੀ ਅ, ਸਾਡੇ ਪਰਵ ਹੁੰਦੇ ਨੇ, ਜੋ ਵੀ ਗੁਰਪੁਰਬ ਹੁੰਦੇ ਨੇ, ਉਹ ਵੀ ਅਸੀਂ ਰਲ ਮਿਲ ਕੇ ਮਨਾਈਏ।
ਬਾਕੀ ਮੈਂ ਸਾਰੀ ਸੰਗਤ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਾਂਗਾ, ਸਾਡੀਆਂ ਖਾਮੀਆਂ ਵੱਲ ਨਜ਼ਰ ਨਾ ਮਾਰਿਓ, ਗੁਰੂ ਦਾ ਪ੍ਰੋਗਰਾਮ ਸਮਝ ਕੇ ਜ਼ਰੂਰ ਆਇਓ।
ਗੁਰੂ ਅੱਗੇ ਜ਼ਰੂਰ ਅਰਦਾਸ ਕਰਿਓ ਕਿ ਜਿਹੜੇ ਸਾਡੇ 'ਚ ਤਰੁੱਟੀਆਂ ਨੇ, ਸਾਡੇ 'ਚ ਹਉਮੈ ਹੈ, ਜਿਹੜੇ ਸਾਡੇ 'ਚ ਅਹੰਕਾਰ ਹੈ, ਉਹ ਕਿਸੇ ਨਾ ਕਿਸੇ ਢੰਗ ਨਾਲ ਖਤਮ ਹੋ ਸਕੇ। ਤੋ ਆਪ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਇੱਕ ਦੋ ਚੈਨਲ ਜਿਹੜੇ ਨੇ, ਜਿਨ੍ਹਾਂ ਦੇ ਆਪ ਮਨ ਵਿੱਚ ਤੁਹਾਡੀ ਤੜਫ ਰਹਿੰਦੀ ਹੈ, ਕਿਉਂਕਿ ਤੁਹਾਨੂੰ ਮੈਂ ਦੇਖਿਆ ਸੀ ਕੋਲਪੁਰ ਜੋ ਹਾਦਸਾ ਸੀ, ਉਹਦੇ ਵਿੱਚ ਜੋ ਸਾਡਾ ਰੋਲ ਸੀ, ਵੀਰ ਸਤਨਾਮ ਸਿੰਘ ਜੀ, ਸਾਰਿਆਂ ਦਾ ਰੋਲ ਸੀ, ਜਿਤਨੇ ਵੀ ਸਾਡੇ ਮੀਡੀਆ ਨੇ ਪਰਸਨ ਨੇ, ਉਹਨਾਂ ਨੇ ਬਹੁਤ ਵੱਡਾ ਰੋਲ, ਹੋਂਦ ਵਾਲੇ ਸਨ, ਸਾਡੇ ਪੈਗਾਮ ਟੀਵੀ ਵਾਲੇ ਸਨ, ਆਪ ਜੀ ਦਾ ਚੈਨਲ ਸੀ, ਇਕਬਾਣੀ ਚੈਨਲ ਸੀ, ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਔਰ ਉਹਦੇ ਸਾਬਤ ਕਰ ਛੱਡਿਆ ਕਿ ਨੌਜਵਾਨਾਂ 'ਚ ਕਿਤਨਾ ਜਜ਼ਬਾ ਹੈ।
ਜੀ ਜੀ ਸਾਰਿਆਂ ਦਾ, ਸਾਰਿਆਂ ਦਾ ਜੀ, ਬਿਲਕੁਲ ਬਿਲਕੁਲ।
ਨੌਜਵਾਨ ਆਪਣੇ ਗੁਰੂ ਲਈ ਸਭ ਕੁਝ ਕੁਰਬਾਨ ਕਰ ਸਕਦੇ ਨੇ।
ਹੂੰ
ਤੋ ਮੈਂ ਜ਼ਰੂਰ ਨੌਜਵਾਨਾਂ ਨੂੰ ਫਿਰ ਦੋਨੋਂ ਹੱਥ ਜੋੜ ਕੇ ਬੇਨਤੀ, ਖਾਸ ਕਰਕੇ ਸਾਡੀਆਂ ਬਹੁਤ ਨੌਜਵਾਨ ਸਭਾਵਾਂ ਨੇ, ਸਿੰਬਲ ਕੈਂਪ ਹੈ, ਗੋਲ ਗੁਜਰਾਲ ਹੈ, ਸਾਡੇ ਅਲੱਗ-ਅਲੱਗ ਸੰਸਥਾਵਾਂ ਨੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹਮੇਸ਼ਾ ਰਿਹਾ ਹੈ ਔਰ ਤੁਸੀਂ ਕਰ ਵੀ ਰਹੇ ਹੋ।
ਜੀ
ਸਾਰਿਆਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ, ਸਾਡੇ ਸਾਰੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਆਪ ਜੀ ਨੇ ਉਸ ਦਿਨ ਹੁੰਮ ਹੁਮਾ ਕੇ ਪਹੁੰਚਣਾ ਹੈ, ਸਾਡੇ ਨਾਲ ਖਲੋਣਾ ਹੈ, ਸਾਡਾ ਵੀ ਹੌਸਲਾ ਅਫਜ਼ਾਈ ਕਰਨੀ, ਨਾਲ ਆਪ ਨੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਪੰਜ ਤਰੀਕ ਬੁੱਧਵਾਰ ਵਾਲੇ ਦਿਨ ਦਸ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਸਮਾਗਮ ਹੋਵੇਗਾ, ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਜੀ
ਤੋ ਇਸੇ ਗੁਰਦੁਆਰਾ ਸਾਹਿਬ ਵਿਖੇ ਜੋ ਕੱਲ੍ਹ ਦਾ ਪ੍ਰੋਗਰਾਮ ਹੈ, ਸ਼ਹੀਦੀ ਪੁਰਬ ਤਿੰਨ ਸੌ ਪੰਜਾਹ ਸਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜੋ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੇ ਪੁਰਬ ਸਾਰੀ ਦੁਨੀਆ 'ਚ ਮਨਾਏ ਜਾ ਰਹੇ ਨੇ।
ਜੀ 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 ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਜੀ ਜੀ
ਤੋ ਕੱਲ੍ਹ ਦਾ ਜੋ ਵਿਸ਼ੇਸ਼ ਪ੍ਰੋਗਰਾਮ ਹੈ, ਜੋ ਸੰਗਤਾਂ ਵੱਲੋਂ ਆਪਣੇ ਤੌਰ ਤੇ ਸਹਿਜ ਪਾਠ ਪ੍ਰਾਰੰਭ ਕੀਤੇ ਗਏ ਸਨ, ਸ਼੍ਰੀ ਸਹਿਜ ਪਾਠ ਸੇਵਾ ਸੁਸਾਇਟੀ ਪੰਜਾਬ ਵੱਲੋਂ, ਅੰਮ੍ਰਿਤਸਰ ਵੱਲੋਂ, ਉਹਨਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਸੰਗਤਾਂ ਨੂੰ ਉਤਸ਼ਾਹਤ ਕਰਕੇ ਰੱਖਿਆ ਗਿਆ ਸੀ। ਤੋ ਕੱਲ੍ਹ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਥੇ ਪ੍ਰੋਗਰਾਮ ਸੱਜਣਗੇ। ਸੰਗਤਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਪਾਰਟਿਸਪੇਟ ਕਰਨਾ ਹੈ, ਔਰ ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਜ਼ਰੂਰ ਪਰਿਵਾਰਾਂ ਸਹਿਤ ਪਹੁੰਚਣ ਦੀ ਕਿਰਪਾਲਤਾ ਕਰੋ। ਸਾਢੇ ਨੌ ਵਜੇ ਤੱਕ ਖਾਸ ਕਰਕੇ ਜਿਹੜੇ ਮੇਰੇ ਬੱਚੇ, ਬੱਚੀਆਂ, ਵੀਰ, ਭੈਣਾਂ, ਮਾਤਾਵਾਂ ਜਿਨ੍ਹਾਂ ਨੇ ਪਾਰਟਿਸਪੇਟ ਕਰਨਾ ਹੈ, ਉਹ ਆ ਜਾਣ, ਤਾਂ ਕਿ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਆਪ ਜੀ ਨੇ ਗੁਰੂ ਘਰ ਵਿੱਚ ਬੈਠ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ।
ਜੀ ਬਹੁਤ ਬਹੁਤ ਧੰਨਵਾਦ ਜੀ।
ਮੈਂ ਇੱਕ ਵਾਰ ਫਿਰ ਵੀਰ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸਾਰੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਤੋ ਦਰਸ਼ਕੋ, ਤੁਸੀਂ ਦੇਖਿਆ ਕਿ ਕਿਵੇਂ ਗੁਰਦੁਆਰਾ ਸਾਹਿਬ ਦੀ ਬਿਊਟੀਫਿਕੇਸ਼ਨ ਜਿਹੜੀ ਕਿ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਕਰਵਾਈ ਗਈ ਹੈ ਔਰ ਗੁਰਦੁਆਰਾ ਸਾਹਿਬ ਦੀਆਂ ਰੌਣਕਾਂ ਜਿਹੜੀਆਂ ਨੇ ਉਹ ਵੱਧ ਚੁੱਕੀਆਂ ਨੇ। ਉਮੀਦ ਕਰਦੇ ਹਾਂ ਕਿ ਇਹੋ ਜਿਹੀਆਂ ਰੌਣਕਾਂ ਦੇ ਨਾਲ ਨਾਲ ਡੀਜੀਪੀਸੀ ਜੰਮੂ ਦੇ ਸਾਰੇ ਮੈਂਬਰ ਜਿਹੜੇ ਨੇ,
ਇਹਨੂੰ ਲੈ ਚਲੋ, ਚਾਹ ਪੀ ਲਓ,
ਵੈਸੇ ਮੈਂ ਦਸ ਬਾਰਾਂ ਕਿਲੋ ਫਤਿਹ ਸਿੰਘ ਗੁਰਦੁਆਰਾ ਲਿਆਂਦਾ ਸਵੇਰੇ ਪ੍ਰਸ਼ਾਦ ਵਾਸਤੇ,
ਪ੍ਰਧਾਨ ਸਾਹਿਬ ਜੀ ਤੋਂ ਲੈ ਕਰਕੇ ਹਰ ਇੱਕ ਮੈਂਬਰ ਤੱਕ ਜਿਹੜੇ ਨੇ
ਲਿਆਓ।
ਠੀਕ ਹੈ ਨਾ?
ਉਹ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਇਸੇ ਤਰ੍ਹਾਂ ਰਲ ਮਿਲ ਕੇ ਇਹੋ ਜਿਹੇ ਪੁਰਬ ਅਤੇ ਇਹੋ ਜਿਹੇ ਕੰਮ ਜਿਹੜੇ ਨੇ ਉਹ ਕਰਦੇ ਰਹਿਣ।
ਠੀਕ ਹੈ, ਕਹਿ ਦਿਆਂ ਕਰ ਛੱਡਿਆ ਜੀ, ਜਿਹੜੀ ਚੀਜ਼ ਹੈ ਲਿਆ
ਅਸੀਂ ਵੀ ਅਰਦਾਸ ਕਰਾਂਗੇ ਔਰ ਸੰਗਤ ਨੂੰ ਵੀ ਕਹਾਂਗੇ ਕਿ ਅਰਦਾਸ ਕਰੋ ਕਿ ਇਹ ਡੀਜੀਪੀਸੀ ਕਮੇਟੀ ਜਿਹੜੀ ਹੈ ਉਹ ਹਮੇਸ਼ਾ ਹਮੇਸ਼ਾ ਚੜ੍ਹਦੀ ਕਲਾ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣ ਦੀ ਲੋੜ ਨਹੀਂ ਹੁੰਦਾ ਵੀਰ ਜੀ।